ਸਤਨਾਮ ਵਾਹਿਗੁਰੂ ਸਾਹਿਬ ਜੀ ਜੈਤ ਸਰੀ ਮਹੱਲਾ ਚੌਥਾ ਜਿਨ ਹਰ ਹਿਰਦੈ ਨਾਮ ਨ ਬਸਿਓ ਤਿੰਨ ਮਾਤ ਕੀ ਜੈ ਹਰ ਬਾਂਜਾ ਤਿੰਨ ਸੁਝੀ ਦੇ ਫਰੇ ਬਿਨ ਨਾਵੇ ਓਏ ਖੱਪ ਖੱਪ ਮੋਏ ਕਰੰਜਾ ਜਿਨ ਹਰ ਹਿਰਦੈ ਨਾਮ ਨ ਬਸਿਓ ਤਿੰਨ ਮਾਤ ਕੀ ਜੈ ਹਰ ਬਾਂਜਾ ਤਿੰਨ ਸੁਝੀ ਦੇਹ ਫਿਰ ਹੈ ਬਿਨ ਨਾਵੇ ਓਏ ਖੱਪ ਖੱਪ ਮੂਏ ਕਰਾਂਜਾ ਮੇਰੇ ਮਨ ਜਪ ਰਾਮ ਨਾਮ ਹਰ ਮਾਜਾ ਹਰ ਕਿਰਪਾਲ ਕਿਰਪਾ ਪ੍ਰਭ ਧਾਰੇ ਗੁਰ ਗਿਆਨ ਦਿਓ ਮਨ ਸਮਝਾ ਰਹਾਓ ਹਰ ਕੀਰਤ ਕਲ ਜੁਗ ਪਦ ਊਤਮ ਹਰ ਪਾਈਐ ਸਤ ਗੁਰ ਮਾਝਾ ਹਾਉ ਬਲਹਾਰੀ ਸਤ ਗੁਰ ਆਪਣੇ ਜਨ ਗੁਪਤ ਨਾਮ ਪਰ ਗਾਜਾ ਦਰਸ਼ਨ ਸਾਧ ਮਿਲਿਓ ਵਡ ਭਾਗੀ ਸਭ ਕਿਲ ਵਿਖ ਗਏ ਗਵਾਜਾ ਸਤ ਗੁਰ ਸਾਹ ਪਾਇਆ ਵਡ ਧਣ ਹਰ ਕੀਏ ਬਹੁ ਗੁੜ ਸਾਜ ਜਿਨ ਕਾਓ ਕਿਰਪਾ ਕਰੀ ਜਗ ਜੀਵਨ ਹਰ ਉਰ ਧਾਰਿਓ ਮਨ ਮਾਜਾ ਧਰਮ ਰਾਹੇ ਦਰਗਾਦ ਫਾਰੇ ਜਨ ਨਾਨਕ ਲੇਖਾ ਸਮਝਾ ਜਿਨ ਕਉ ਕਿਰਪਾ ਕਰੀ ਜਗ ਜੀਵਨ ਹਰ ਉਰਤਾਰਿਓ ਮਨ ਮਾਝਾ ਧਰਮ ਰਾਏ ਦਰ ਕਾਗ ਦਫਾਰੇ ਜਨ ਨਾਨਕ ਲੇਖਾ ਸਮਝਾ ਵਾਹਿ ਗੁਰਜੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ